ਪੋਲੀ ਪੋਲੀ ਬਹੁਤ।
ਸੱਜਣੋ, ਇੱਕ ਵੀਡੀਓ ਕਵਰ ਕੀਤੀ ਸੀ ਆਪਾਂ, ਭਿੰਡਰ ਕਲਾਂ ਆ ਗਿਆ, ਜ਼ਿਲ੍ਹਾ ਮੋਗਾ ਆ ਗਿਆ। ਵੀਡੀਓ ਦੇ ਵਿੱਚ ਸਾਰੇ ਲੇਖੇ ਜੋਖੇ ਬਾਈ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੇ ਕੀਤੇ, ਸੋਚਿਆ ਸ਼ਾਰਟ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਦਈਏ। ਚਾਰ ਸੂਈਆਂ ਸਵਾਈਆਂ ਇਸ ਘਰੇ ਮੱਝਾਂ ਵਿਕਰੀ ਵਾਲੀਆਂ ਸੱਜਣੋ, ਤੇ ਇੱਕ ਗੱਭਣ। ਜਿਹੜੀ ਗੱਭਣ ਆ ਉਹ ਵੀ ਖਾਸ ਰਹੂਗੀ ਕਿ ਦੋ ਥਣੀ ਆ, ਪਹਿਲਾ ਸੂਆ ਸੂੰਦੀ ਆ ਤੇ ਜਮਾਂਦਰੂ ਦੁੱਲ ਆ ਸੱਜਣੋ। ਆਹ ਝੋਟੀ ਆਹ ਦੇਖੋ, ਕੋਈ ਸ਼ਾਕ ਨਹੀਂ, ਕੋਈ ਕੁਛ ਨਹੀਂ, ਤੇ ਜਮਾਂਦਰੂ ਦੋ ਥਾਣਾ, ਬੜੀ ਠੰਡੀ ਠੁੰਡੀ ਆ ਕੱਟੀ। ਤੇ ਇਹ ਮੈਂ ਕੋਲੇ ਵੀ ਤੇਰਾਂ ਕਿਲੋ ਦੁੱਧ ਆ ਬਾਈ ਕਹਿੰਦਾ। ਸਾਰੀਆਂ ਸੂਈਆਂ ਸਵਾਈਆਂ ਮਈਆਂ ਦੇ ਮਗਰ ਕੱਟੀਆਂ, ਇੱਕ ਮਗਰੀ ਜੇ ਗੱਲ ਕਰੀਏ ਤਾਂ ਕੱਟਾ ਵਾ, ਚੰਗਾ ਵਜਨ ਵੱਟਾ ਇਹ ਮੈਂ ਦਾ ਵੀ। ਤੇ ਇੱਕ ਅੰਦਰ ਖੜੀ, ਉਹਨੂੰ ਬੱਚਾ ਚਾਹੁੰਦਾ ਸੀ ਵੀਰ ਹਰੀ ਕਹਿੰਦੇ ਸਾਡੇ ਆਉਣ ਤੋਂ ਪਹਿਲਾਂ।
ਅੱਜ ਬਣੀ ਵੀ ਅੱਜ।
ਧੰਨਵਾਦ ਸ਼ਾਰਟ ਵੀਡੀਓ ਵੇਖਣ ਲਈ।